Jagbani TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਹੋਣਾ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਜਾਂਦਾ ਹੈ, ਤਾਂ ਉਸ ਇੰਟਰਵਿਊ ਦੇ ਵਿੱਚ ਉਹਨਾਂ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ 50 ਹੈਂਡ ਗ੍ਰਨੇਡ ਆਏ ਨੇ, ਜਿਨ੍ਹਾਂ ਦੇ ਵਿੱਚੋਂ ਕਈ ਹੈਂਡ ਗ੍ਰਨੇਡ ਪੁਲਿਸ ਥਾਣਿਆਂ ਦੇ ਉੱਪਰ, ਕਈ ਧਾਰਮਿਕ ਸਥਲਾਂ ਦੇ ਉੱਪਰ ਇਸਤੇਮਾਲ ਕੀਤੇ ਗਏ ਨੇ ਤੇ ਹਾਲ ਹੀ ਦੇ ਵਿੱਚ ਭਾਜਪਾ ਲੀਡਰ ਮਨੋਰੰਜਨ ਕਾਲੀਆ ਹੋਣਾ ਦੇ ਘਰ ਦੇ ਉੱਪਰ ਵੀ ਹੈਂਡ ਗ੍ਰਨੇਡ ਦੇ ਨਾਲ ਹਮਲਾ ਹੋਇਆ ਸੀ। ਤਾਂ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਦੀ ਇਸ ਸਟੇਟਮੈਂਟ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਭੂਚਾਲ ਆ ਚੁੱਕਿਆ ਹੈ। ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਖਿਲਾਫ FIR ਦਰਜ ਹੋਈ ਹੈ ਕਿ ਪੁਲਿਸ ਇਹ ਕਹਿ ਰਹੀ ਹੈ ਕਿ ਇਹ ਸੈਂਸਿਟਿਵ ਇਨਫੋਰਮੇਸ਼ਨ ਉਹਨਾਂ ਦੇ ਨਾਲ ਸ਼ੇਅਰ ਕਿਉਂ ਨਹੀਂ ਕੀਤੀ ਗਈ ਤੇ ਪ੍ਰਤਾਪ ਸਿੰਘ ਬਾਜਵਾ ਦਾ ਸੋਰਸ ਕੌਣ ਹੈ। ਤਾਂ ਅੱਜ ਉਹਨਾਂ ਨੂੰ ਬੁਲਾਇਆ ਗਿਆ ਸੀਗਾ cyber crime police station phase 7 Mohali ਵਿਖੇ, ਲੇਕਿਨ ਉਹ ਜਾ ਨਹੀਂ ਪਾਏ। ਉਹਦੇ ਪਿੱਛੇ ਕੀ ਵਜ੍ਹਾ ਸੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ Pardeep Virk ਜੀ ਨੇ। ਵਿਰਕ ਸਾਹਿਬ, ਤੁਸੀਂ ਅੱਜ ਪ੍ਰਤਾਪ ਸਿੰਘ ਬਾਜਵਾ ਜੀ ਹੁਣਾਂ ਦੇ ਬਿਹਾਫ ਤੇ 7 ਫੇਸ ਥਾਣੇ ਦੇ ਵਿੱਚ ਗਏ ਸੀਗੇ। ਕੀ ਉਹ ਮੈਟਰ ਸੀਗਾ? ਤੁਸੀਂ ਉਹਨਾਂ ਦੇ ਲੀਗਲ ਟੀਮ ਵੱਲੋਂ ਗਏ ਸੀ ਜਾਂ ਪਰਸਨਲ ਇਕੁਏਸ਼ਨ?
ਮੈਂ ਤਾਂ ਪਰਸਨਲ ਇਕੁਏਸ਼ਨ ਦੇ ਤਹਿਤ ਗਿਆ ਸੀ। I appeared as an advocate only, ਲੇਕਿਨ ਇੱਕ ਪਰਸਨਲ ਇਕੁਏਸ਼ਨ ਕਰਕੇ ਲੀਗਲ ਟੀਮ ਉਹਨਾਂ ਦੀ ਅੱਗੇ ਉਹਨਾਂ ਦੀ ਕੀ ਸਟ੍ਰੈਟਜੀ ਵਗੈਰਾ ਹੈ, ਉਹਦਾ ਮੈਨੂੰ ਕੋਈ ਆਈਡੀਆ ਨਹੀਂ, ਉਹ ਲੀਗਲ ਟੀਮ ਹੀ ਉਹਨਾਂ ਦੀ ਦੱਸ ਸਕਦੀ ਹੈ। ਬਾਜਵਾ ਸਾਹਿਬ ਨੂੰ ਪੁਲਿਸ ਵਾਲੇ, ਕੁਝ ਪੁਲਿਸ ਦੇ ਆਫੀਸਰਸ ਆ ਕੇ ਇੰਟਰੋਗੇਟ ਕਰਕੇ ਗਏ ਸੀ। ਸੋ ਉਸ ਵੇਲੇ ਤੱਕ ਕੋਈ FIR ਨਹੀਂ ਦਰਜ ਹੋਈ ਸੀ। ਸੋ ਸਡਨਲੀ ਕੱਲ ਉਹਨਾਂ ਦੇ ਘਰ ਸਮਨਸ ਰਿਸੀਵ ਹੋਏ। ਜਦੋਂ ਸਮਨਸ, ਉਹ ਘਰ ਉਸ ਵੇਲੇ ਸੀ ਨਹੀਂ, ਰਾਤ ਨੂੰ 9-10 ਵਜੇ ਦੇ ਕਰੀਬ ਲੇਟ ਨਾਈਟ ਇਹ ਸਮਨਸ ਪਹੁੰਚੇ। ਤੇ ਜਦੋਂ ਪਹੁੰਚੇ, ਉਹਨਾਂ ਨੂੰ ਪਤਾ ਲੱਗਿਆ ਉਸ ਚੀਜ਼ ਦਾ, ਤਾਂ ਸਮਨਸ ਦੇ ਵਿੱਚ ਕਿਹਾ ਗਿਆ ਸੀ ਕਿ ਅੱਜ 12 ਵਜੇ ਉਹ ਪੇਸ਼ ਹੋਣ ਉੱਥੇ ਇਨਵੈਸਟੀਗੇਸ਼ਨ ਟੀਮ ਦੇ ਸਾਹਮਣੇ, ਜੋ ਉਹਨਾਂ ਦੇ ਲਈ ਪ੍ਰੈਕਟੀਕਲੀ ਪੋਸੀਬਲ ਨਹੀਂ ਸੀ ਕਿਉਂਕਿ ਉਹਨਾਂ ਦੇ ਅੱਜ ਦੇ ਪ੍ਰੋਗਰਾਮਸ ਆਲਰੇਡੀ ਸ਼ਡਿਊਲਡ ਸੀਗੇ। ਸੋ ਉਸ ਕਰਕੇ ਉਹਨਾਂ ਨੇ ਫਿਰ ਮੈਨੂੰ ਲਾਸਟ ਮਿੰਟ ਕਿਹਾ ਕਿ ਇੱਕ ਵਾਰੀ ਐਜ਼ ਐਨ ਐਡਵੋਕੇਟ ਮੇਰੇ ਪੇਸ਼ ਹੋ ਕੇ ਟਾਈਮ ਮੰਗ ਲਓ ਕਿ ਮੈਂ 15 ਤਰੀਕ ਨੂੰ 2 ਵਜੇ ਪੇਸ਼ ਹੋ ਜਾਵਾਂਗਾ। ਸੋ ਉਸ ਚੀਜ਼ ਦੇ ਲਈ ਐਪਲੀਕੇਸ਼ਨ ਵੀ ਦਿੱਤੀ ਹੈ, ਪੁਲਿਸ ਨੇ ਆਰਾਮ ਨਾਲ ਉਸ ਚੀਜ਼ ਨੂੰ ਕਰਕੇ ਕੱਲ 2 ਵਜੇ ਉਹਨਾਂ ਨੂੰ ਆਉਣ ਲਈ ਦਿੱਤਾ।
ਤੇ FIR ਪਹੁੰਚ ਗਈ ਹੈਗੀ ਹੈ ਪ੍ਰਤਾਪ ਸਿੰਘ ਬਾਜਵਾ ਉਹਨਾਂ ਕੋਲੇ? ਤੇ ਜਿਸ ਤਰੀਕੇ ਨਾਲ ਜ਼ਿਕਰ ਹੋ ਰਿਹਾ ਸੀ ਜਾਂ ਉਹਨਾਂ ਨੂੰ ਵੀ ਲੱਗ ਰਿਹਾ ਸੀ ਕਿ ਸ਼ਾਇਦ ਸਿਰਫ ਇਹ ਸਟੇਟਮੈਂਟ ਹੈ, ਪਰਚਾ ਨਹੀਂ ਦਰਜ ਹੋਏਗਾ, ਹੁਣ ਪਰਚਾ ਦਰਜ ਹੋ ਗਿਆ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਬਹੁਤ ਵੱਡੇ ਵੱਡੇ ਮੈਟਰ ਦੇਖਦੇ ਰਹੇ ਹੈਗੇ ਹੋ, ਇਸ ਦੇ ਨਾਲ ਪੰਜਾਬ ਦੀ ਸਿਆਸਤ ਵੀ ਜੁੜੀ ਹੋਈ ਹੈ, ਉਹ ਕਿਸ ਵੱਲ ਨੂੰ ਜਾਏਗੀ ਅੱਗੇ?
ਦੇਖੋ, ਸਿਆਸਤ ਦਾ ਤਾਂ ਮੈਨੂੰ ਮੇਰਾ ਕਮੈਂਟ ਕਰਨਾ, ਤੁਸੀਂ ਦੇਖੋਗੇ ਮੈਂ ਹਮੇਸ਼ਾ ਕਹਿਣਾ, ਬਣਦਾ ਨਹੀਂ, ਔਰ ਨਾ ਮੈਂ ਕਦੇ ਸਿਆਸਤ ਦੇ ਰਿਲੇਟਡ ਚੀਜ਼ਾਂ ਤੇ ਕਮੈਂਟ ਕਰਦਾ ਕਿ ਇਹਦੇ ਨਾਲ ਆਹ ਰੀਪਰਕਸ਼ਨਸ ਹੋਣੀਆਂ। ਮੈਂ ਤਾਂ ਲੀਗਲ ਫੀਲਡ ਤੱਕ ਰਿਸਟ੍ਰਿਕਟਡ ਰਹਿਣਾ। ਹੁਣ ਜੇ ਕਾਨੂੰਨੀ ਅਸੀਂ ਚੀਜ਼ਾਂ ਦੇਖੀਏ ਤੇ ਜਦੋਂ ਤੱਕ FIR ਨਹੀਂ ਮਿਲਦੀ, ਅਜੇ ਤੱਕ ਤਾਂ ਨਹੀਂ ਮਿਲੀ ਸੀ, ਜੇ ਹੁਣ ਕਿਤੇ ਡਿਸਟ੍ਰਿਕਟ ਕੋਰਟ ਤੋਂ ਮਿਲ ਗਈ ਹੋਵੇ ਤਾਂ ਮੈਨੂੰ ਆਈਡੀਆ ਨਹੀਂ। ਜਦੋਂ ਤੱਕ FIR ਨਹੀਂ ਮਿਲਦੀ, ਉਦੋਂ ਤੱਕ ਕੰਪਲੇਨੈਂਟ ਕੌਣ ਹੈ, ਕੀ ਕੀ ਐਲੀਗੇਸ਼ਨਸ ਨੇ, ਕੀ ਡਿਟੇਲਸ ਨੇ, ਕੀ ਪ੍ਰੀਲਿਮਿਨਰੀ ਇਨਕੁਆਇਰੀ ਹੋਈ, ਉਹਨਾਂ ਚੀਜ਼ਾਂ ਬਾਰੇ ਕੁਝ ਵੀ ਕਹਿ ਪਾਉਣਾ ਪੋਸੀਬਲ ਨਹੀਂ ਹੈ। ਕੰਟਰੀ ਜਾਂ ਸੁਸਾਇਟੀ ਦੇ ਵਿੱਚ ਜਿਵੇਂ ਸਾਰੇ ਡਿਫਰੈਂਟ ਗਰੁੱਪਸ ਦੇ ਵਿੱਚ ਡਿਸਹਾਰਮਨੀ ਪੈਦਾ ਕਰਨ ਦੀ ਕੋਸ਼ਿਸ਼।
ਤੇ ਕਿਵੇਂ ਦੇਖਦੇ ਹੋ ਸਰ ਤੁਸੀਂ ਜੋ ਇਹ ਧਾਰਾਵਾਂ ਲਗਾਈਆਂ ਗਈਆਂ ਹੈਗੀਆਂ ਨੇ ਤੇ ਜੋ ਸਟੇਟਮੈਂਟ ਉਹਨਾਂ ਵੱਲੋਂ ਇੱਕ ਨਿੱਜੀ ਚੈਨਲ ਤੇ ਦਿੱਤੀ ਗਈ ਤੇ ਕੁਝ ਅਖਬਾਰਾਂ ਦੇ ਵਿੱਚ ਅੰਕੜੇ ਜਿਹੜੇ ਹੈਗੇ ਨੇ ਉਹ ਕੁਝ ਹੋਰ ਛਪੇ ਹੈਗੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਡਿਫੈਂਡ ਕਰਨਾ ਫਿਰ ਆਸਾਨ ਹੋਏਗਾ ਜਾਂ ਫਿਰ ਇਸ ਚੀਜ਼ ਤੇ ਜੋ ਸਿਆਸਤ ਹੋ ਰਹੀ ਹੈਗੀ ਹੈ ਇਸ ਦੇ ਨਾਲ?
ਦੇਖੋ, ਸਿਆਸਤ ਪਾਰਟ ਅਪਾਰਟ, ਹੁਣ ਜਦੋਂ FIR ਹੋ ਜੇ, ਤੁਸੀਂ ਦੇਖੋਗੇ ਪੁਲਿਸ ਬਹੁਤ ਵਾਰੀ FIR avoid ਕਰਦੀ ਹੈ। ਕਿਉਂ? ਜਦੋਂ FIR ਹੋ ਜੇ ਤੇ ਮਾਮਲਾ ਕੋਰਟ ਤੱਕ ਪਹੁੰਚ ਗਿਆ, ਕੋਈ ਅਕਿਊਜ਼ਡ ਆਪਦਾ ਡਿਫੈਂਸ ਲਵੇ ਜਾਂ ਨਾ ਲਵੇ, ਤੇ ਮਾਮਲਾ ਕੋਰਟ ਦੇ ਵਿੱਚ ਜਾਣਾ ਹੀ ਜਾਣਾ, because ਭਾਵੇਂ ਚਲਾਨ ਆਵੇ, ਭਾਵੇਂ ਕੈਂਸਲੇਸ਼ਨ ਰਿਪੋਰਟ ਆਵੇ, ਭਾਵੇਂ ਅਨਟ੍ਰੇਸਡ ਰਿਪੋਰਟ ਆਵੇ, ਫਾਈਨਲੀ ਕੋਰਟ ਦੀ ਐਕਸੈਪਟੈਂਸ ਦੀ ਮੋਹਰ ਲੱਗਣੀ ਹੈ। ਸੋ ਇਸ ਕਰਕੇ ਮਾਮਲਾ ਤਾਂ FIR ਹੋਣ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਪਹੁੰਚ ਗਿਆ। ਹੁਣ ਅੱਗੇ ਕੀ ਸ਼ੇਪ ਲੈਂਦੀ ਹੈ, ਕੀ ਬਾਜਵਾ ਸਾਹਿਬ ਆਪਦੀ ਲੀਗਲ ਰੈਮੇਡੀਜ਼ ਅਵੇਲ ਕਰਦੇ ਆ ਔਰ ਸਰਕਾਰ ਆਪਦੀਆਂ ਕੀ ਰੈਮੇਡੀਜ਼ ਅਵੇਲ ਕਰਦੀ ਹੈ, ਕੀ ਇਨਵੈਸਟੀਗੇਸ਼ਨ ਦੇ ਵਿੱਚ ਚੀਜ਼ਾਂ ਆਉਂਦੀਆਂ, ਉਹਦੇ ਤੇ ਸਾਰਾ ਕੁਝ ਡਿਪੈਂਡ ਕਰੂਗਾ, ਜਿਹਨੂੰ ਪ੍ਰਿਡਿਕਟ ਕਰ ਪਾਉਣਾ ਮਤਲਬ ਇਸ ਸਟੇਜ ਤੇ ਪ੍ਰੀਮੈਚੁਰ ਹੋਊਗਾ।
ਜੀ, ਤੁਸੀਂ ਕਿਵੇਂ ਦੇਖਦੇ ਹੋ ਇਹ ਜੋ ਸਟੇਟਮੈਂਟ ਹੈਗੀ ਹੈ, ਪੁਲਿਸ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹ ਸੈਂਸਿਟਿਵ ਇਨਫੋਰਮੇਸ਼ਨ ਸੀ, ਜਾਂ ਜੋ ਬਿਆਨਬਾਜ਼ੀ ਉਹਨਾਂ ਨੇ ਵੀ ਕੀਤੀ, ਬਾਜਵਾ ਸਾਹਿਬ ਵੀ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ ਵੀ ਕੁਝ ਸੋਰਸ NIA ਦੇ ਵਿੱਚ ਹੈਗੇ ਨੇ, ਪੁਲਿਸ ਦੇ ਵਿੱਚ ਹੈਗੇ ਨੇ, ਤਾਂ ਬਾਰਡਰ ਸਟੇਟ ਹੈਗਾ ਪੰਜਾਬ, ਹਾਲ ਹੀ ਦੇ ਵਿੱਚ ਜਿਸ ਤਰੀਕੇ ਨਾਲ RDX ਮਿਲਿਆ, IED ਮਿਲਿਆ ਤੇ ਗ੍ਰਨੇਡ ਅਟੈਕ ਹੋ ਰਹੇ ਨੇ ਬਾਰਡਰ ਬੈਲਟ ਦੇ ਵਿੱਚ, ਬਾਜਵਾ ਸਾਹਿਬ ਖੁਦ ਬਾਰਡਰ ਬੈਲਟ ਵਾਲੇ ਏਰੀਏ ਤੋਂ ਆਉਂਦੇ ਹੈਗੇ, ਗੁਰਦਾਸਪੁਰ ਤੋਂ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਕੋਈ ਵੱਡਾ ਇਸ਼ੂ ਬਣ ਸਕਦਾ ਜਾਂ ਸੈਂਟਰਲ ਏਜੰਸੀਆਂ ਵੀ ਇਨਵੋਲਵ ਹੋ ਸਕਦੀਆਂ ਨੇ?
ਸਰ, ਉਹੀ ਗੱਲ ਆਉਂਦੀ ਹੈ ਕਿ ਜਦੋਂ ਜਿਸ ਜਿਸ ਤਰ੍ਹਾਂ ਚੀਜ਼ ਪ੍ਰੋਸੀਡ ਕਰੂਗੀ, ਹੁਣ ਮੈਂ ਪੁਲਿਸ ਆਫੀਸਰਸ ਦੀ ਸਟੇਟਮੈਂਟ ਤੇ ਨਹੀਂ ਜਾ ਸਕਦਾ, because ਉਹ ਸਟੇਟਮੈਂਟਸ ਆਈਆਂ ਪਰਚਾ ਦਰਜ ਹੋਣ ਤੋਂ ਪਹਿਲਾਂ, FIR ਤੋਂ ਪਹਿਲਾਂ ਆਈਆਂ, ਕਿਉਂਕਿ ਉਹ ਸਟੇਟਮੈਂਟ ਉਹ ਸੀ ਜਦੋਂ ਉਹ ਇਹਨਾਂ ਦੇ ਘਰ ਗਏ ਹੈ, ਠੀਕ ਹੈ। ਉਸ ਤੋਂ ਬਾਅਦ ਕੀ FIR 'ਚ ਉਹ ਮੈਨੂੰ ਪਤਾ ਨਹੀਂ। ਸੋ FIR obviously ਮੈਂ ਆਪਦੀ ਮਤਲਬ ਇੱਕ ਪ੍ਰੈਡਿਕਸ਼ਨ ਕਰ ਰਿਹਾ ਲੀਗਲ ਨੌਲੇਜ ਦੇ ਹਿਸਾਬ ਨਾਲ ਕਿ ਇਹਦਾ ਮਤਲਬ ਜੇ ਆਫੀਸਰਸ ਆ ਕੇ ਕੁਝ ਪੁੱਛ ਕੇ ਗਏ ਹੈ ਤਾਂ ਪ੍ਰੀਲਿਮਿਨਰੀ ਇਨਕੁਆਇਰੀ ਹੋਈ ਹੈ ਜੋ BNSS ਦੇ ਵਿੱਚ ਪ੍ਰੋਵਾਈਡਡ ਹੈ, ਉਸ ਤੋਂ ਬਾਅਦ FIR ਹੋਈ ਹੈ। ਸੋ ਜੇ FIR ਉਹਦੇ ਉੱਤੇ ਹੋਈ ਹੈ, ਹੁਣ ਇਨਵੈਸਟੀਗੇਸ਼ਨ ਦੇ ਵਿੱਚੋਂ ਕੀ ਕੀ ਐਵੀਡੈਂਸ ਲਿਆਉਂਦੇ ਹੈ, ਕੀ ਚੀਜ਼ਾਂ ਆਉਂਦੀਆਂ, ਉਹਦੇ ਤੇ ਡਿਪੈਂਡ ਕਰੂਗਾ। ਸੋ ਇਹ ਅਜੇ ਬਹੁਤ ਪ੍ਰੀਮੈਚੁਰ ਹੋਊਗਾ ਕਿਸੇ ਵੀ ਪਾਸੇ ਆਊਟਕਮ ਪ੍ਰਿਡਿਕਟ ਕਰ ਪਾਉਣਾ। ਸੋ ਅਜੇ ਥੋੜੀ ਜਿਹੀ ਲੰਬੀ ਲੜਾਈ ਹੈ, ਉਹ ਹੁਣ ਮਤਲਬ ਟਾਈਮ ਹੀ ਡਿਸਾਈਡ ਕਰੂਗਾ।
ਅੱਛਾ, ਕੋਈ ਅਗਰਿਮ ਜ਼ਮਾਨਤ ਵਗੈਰਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਲਗਾਈ ਹੈ, ਕੁਝ ਹੈ ਜਾਣਕਾਰੀ ਜੇ ਤੁਸੀਂ ਉਹਨਾਂ ਦੀ ਟੀਮ ਦੇ ਵਿੱਚ ਹੈਗੇ ਹੋ ਜਾਂ ਵੈਸੇ?
ਮੈਨੂੰ ਬਿਲਕੁਲ ਆਈਡੀਆ ਨਹੀਂ ਜੀ। ਮੈਂ ਤਾਂ ਦੱਸਿਆ ਨਾ, ਮੈਂ ਤਾਂ ਹੀ ਕਲੈਰੀਫਾਈ ਕੀਤਾ ਕਿ ਮੈਂ ਤਾਂ ਇੱਕ ਪਰਸਨਲ ਇਕੁਏਸ਼ਨ ਦੇ ਵਿੱਚ ਐਜ਼ ਅ ਲਾਇਰ ਗਿਆ ਉਹਨਾਂ ਦੇ ਕਹਿਣ ਤੇ, ਅਦਰਵਾਈਜ਼ ਉਹਨਾਂ ਦੀ ਲੀਗਲ ਟੀਮ ਕੀ ਕਰ ਰਹੀ ਹੈ ਮੈਨੂੰ ਬਿਲਕੁਲ ਆਈਡੀਆ ਨਹੀਂ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ Pardeep Virk ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਆਪਣੇ ਪਰਸਨਲ ਇਕੁਏਸ਼ਨਸ ਦੇ ਤੌਰ ਤੇ ਹੀ ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਕਹਿਣ ਦੇ ਮੁਤਾਬਕ ਹੀ ਇਹ ਸੱਤ ਫੇਸ ਥਾਣੇ ਦੇ ਵਿੱਚ ਗਏ ਸੀ। ਸਿਆਸਤ ਕਿਸ ਤਰੀਕੇ ਦੀ ਹੁੰਦੀ ਹੈ ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਪ੍ਰਤਾਪ ਸਿੰਘ ਬਾਜਵਾ ਹੋਣਾ ਤੇ FIR ਹੋਣ ਤੋਂ ਬਾਅਦ ਕਾਂਗਰਸ ਪ੍ਰਦਰਸ਼ਨ ਕਰ ਰਹੀ ਹੈ। ਕੱਲ ਚੰਡੀਗੜ੍ਹ ਦੇ ਵਿੱਚ ਵੀ ਪੰਜਾਬ ਕਾਂਗਰਸ ਭਵਨ ਦੇ ਬਾਹਰ ਕਾਂਗਰਸ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨ ਜਾ ਰਹੀ ਹੈ।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।